ਬਰਥਡੇ ਬੁਆਏ ਕਿ ਨਹੀਂ ਕਰ ਬਈ ਓਏ?
ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਬਲੌਗ 'ਚ ਤੇ ਆਪਣੇ ਵੱਲੋਂ ਸਾਰੇ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਆਏ ਆਂਗੇ ਆਪਾਂ ਮੁੰਡਿਆਂ ਨੂੰ ਤਿਆਰੀ ਕਰਵਾਉਣ ਅੱਜ, ਤੇ ਦੇਖਦੇ ਆਂਗੇ ਫਿਰ ਅੱਜ ਕਿਹੜੀਆਂ ਕਿਹੜੀਆਂ ਐਕਸਰਸਾਈਜ਼ਾਂ ਕਰਾਂਗੇ। ਤੇ ਬਹੁਤ ਦਿਨ ਹੋ ਗਏ ਹੁਣ ਚੰਗੀ ਤਰ੍ਹਾਂ ਤਿਆਰੀ ਕੀਤੀ ਨਹੀਂ ਗਈ, ਤੇ ਅੱਜ ਇਹਨਾਂ ਦਾ ਪੂਰਾ ਜ਼ੋਰ ਲਵਾਵਾਂਗੇ। ਤੇ ਉਸ ਤੋਂ ਬਾਅਦ ਆਪਣੇ ਇੱਕ ਭੱਜਣ ਵਾਲੇ ਮੁੰਡੇ ਦਾ ਬਰਥਡੇ ਵੀ ਆ, ਫਿਰ ਉਹ ਵੀ ਦਿਖਾਵਾਂਗੇ ਤੁਹਾਨੂੰ ਕਿਵੇਂ ਮਨਾਉਣੇ ਹੈਗੇ। ਤੇ ਪਹਿਲਾਂ ਆਪਾਂ ਤਿਆਰੀ ਬੰਨੀ ਧਿਆਨ ਦਈਏ ਇਹਨਾਂ ਬੰਨੀ, ਤੇ ਕਿਉਂਕਿ ਥੋੜੇ ਦਿਨ ਹੀ ਰਹਿੰਦੇ ਹੈਗੇ ਭਰਤੀ 'ਚ ਵੀ ਟ੍ਰਾਇਲਾਂ 'ਚ। ਤੇ ਦੇਖਦੇ ਆਂਗੇ ਫਿਰ ਅੱਜ ਕਿੰਨੀ ਰੇਸ ਲਾ ਕੇ ਆਉਂਦੇ ਆ, ਕਿਵੇਂ ਐਕਸਰਸਾਈਜ਼ਾਂ ਕਰਦੇ ਆ। ਤੇ ਵੀਡੀਓ ਨੂੰ ਐਂਡ ਤੱਕ ਦੇਖਿਓ, ਸਕਿਪ ਨਾ ਕਰਿਓ। ਤੇ ਜਿਨ੍ਹਾਂ ਨੇ ਆਪਣੇ ਚੈਨਲ ਨੂੰ ਹਜੇ ਤੱਕ Subscribe ਨਹੀਂ ਕੀਤਾ, ਉਹ ਕਰ ਲਿਓ Subscribe. ਮਿਲਦੇ ਆ ਫਿਰ ਤੁਹਾਨੂੰ ਅੱਗੇ।
ਬਰਥਡੇ ਬੁਆਏ ਕਿ ਨਹੀਂ ਕਰ ਬਈ? ਬਰਥਡੇ ਬੁਆਏ ਵਿੱਚ
ਆ ਇੰਡੀਅਨ Army ਆ ਮੁੰਡੇ ਦਾ ਅੱਜ ਜਨਮ ਦਿਨ ਆ ਕਹਿੰਦੇ, ਚੋਬਰ ਦੇਖਦੇ ਆਂਗੇ ਕੀ ਕਰਦਾ। ਵਧਾਈਆਂ ਦਿਓ ਇਹਨੂੰ ਸਾਰੇ।
ਜੰਮਿਆ ਸੀ ਇਹ ਬਸ।
ਪਤਾ ਨਹੀਂ ਲੱਗਦਾ ਕੋ ਮਰਜ਼ੀ ਹੋਈ ਹੋਵੇ।
ਆਪਣੇ ਬੰਦੇ ਦੀ ਆ, ਤੈਨੂੰ ਕੁਛ ਨਹੀਂ ਪਤਾ ਲੱਗਦਾ, ਭਾਵੇਂ ਹੁੰਦਾ ਸੀ ਪਹਿਲਾਂ ਤੈਨੂੰ।
ਆਹ
ਲੈ ਵੀ ਮਿੱਤਰੋ, ਆਪਣੇ ਚੋਬਰ ਅੱਜ ਸੋਲਾਂ ਸੌ ਮੀਟਰ ਲਾ ਕੇ ਆਉਣੇ ਆ। ਟਲਦੇ ਸੀਗੇ ਉਹ ਤਾਂ ਕਹਿੰਦੇ ਅੱਜ ਕਿਲੋਮੀਟਰ ਹੀ ਲਾ ਲੈਣੇ ਆ, ਕਹਿੰਦੇ ਕੱਲ ਨੂੰ ਕ੍ਰਾਸ ਕੰਟਰੀ ਲਾਉਣੀ ਆ, ਤੇ ਪਰ ਆਪਾਂ ਸੋਲਾਂ ਸੌ ਮੀਟਰ ਲਾਵਾਂਗੇ ਅੱਜ। ਸੋਲਾਂ ਸੌ ਤੋਂ ਸੋਲਾਂ ਸੌ, ਬੱਤੀ ਸੌ, ਬੱਤੀ ਸੌ ਲਾਵਾਂਗੇ, ਤਿੰਨ ਕਿਲੋਮੀਟਰ ਤੋਂ ਦੋ ਸੌ ਮੀਟਰ ਉੱਤੇ। ਤੇ ਕਰ ਲਓ ਵਾਰਮ ਅਪ ਓਏ, ਚਲੋ ਮੋਬਾਈਲ ਮੂਲ ਧਰ ਦਿਓ ਓਏ, ਆ ਜਾਓ ਆ ਜਾਓ ਇੱਧਰ। ਸੋਲਾਂ ਸੌ ਮੀਟਰ ਤੋਂ ਘੱਟ ਮੁੜਨਾ ਨਹੀਂ ਕਿਸੇ ਨੇ, ਹਿਸਾਬ ਲਾ ਲਿਓ ਜੇ ਪਹਿਲਾਂ ਮੁੜਿਓ। ਜ਼ੋਰ ਲਾ ਕੇ ਜਾਓ ਮਾੜਾ, ਹੌਲੀ ਹੌਲੀ ਨਹੀਂ ਜਾਣਾ ਇੰਨਾ। ਤੇ ਆਹ ਦੇਖੋ ਕਿੰਨਾ ਤੇਜ਼ ਆਈ ਜਾਂਦੇ ਆ। ਉਹ ਜਗਜੀਤ, ਜ਼ੋਰ ਲਾਇਆ ਕਰੋ, ਐ ਨਹੀਂ ਚੱਲਦਾ ਕੰਮ, ਖਿੱਚ ਕੇ ਜਾਇਆ ਕਰੋ ਮਾੜੀ ਜੀ। ਸੋਲਾਂ ਸੌ ਮੀਟਰ ਤੋਂ ਮੁੜ ਕੇ ਆਉਣਾਗਾ। ਚੱਲ ਚੱਲ, ਸਾਰਾ ਜ਼ੋਰ ਲਾ ਦੇ, ਚੱਲ ਆ ਗਏ ਹਰਜੀਤ, ਚੱਲ ਓਏ। ਇਹਨਾਂ ਦੇ ਸ਼ਾਟ ਲਾਈ ਪੂਰੇ ਚੰਗਾ ਵਿੱਚ
ਆਪਣੀ ਬਣਾਈ ਮੈਂ ਚੋਬਰਾ
ਪੂਰੇ ਸ਼ਾਟ ਲਾਈ, ਅੱਜ ਤੈਨੂੰ ਖੁੱਲੀ ਛੁੱਟੀ ਆ। ਇਹਨਾਂ ਦੀ ਫੁੱਲ ਬੇਇੱਜ਼ਤੀ ਕਰਨੀ ਅੱਜ।
ਚੰਗਾ, ਓਕੇ। ਤਾਂ ਤਾਂ ਤੱਕ ਓਏ।
ਤਾਜ਼ੀ ਆ ਗਏ।
ਹਾਂ ਜਗਜੀਤ, ਹਾਂ ਲੱਤਾਂ ਖੋਲ ਮਾੜੀਆਂ ਜਿਹੀਆਂ, ਲੱਤਾਂ ਖੋਲ ਮੰਨ ਵਾਲਾ ਓਏ।
ਬਣਾਈ ਤਾਂ ਤਾਂ ਦੀ ਜਾਂਦਾ।
ਸਹੀ ਹੈ ਗੋਲਡੀ, ਸਹੀ ਆ। ਹੌਲੀ ਮਾੜਾ, ਹੌਲੀ ਓਏ, ਹੌਲੀ ਹੌਲੀ ਹੌਲੀ।
ਮੁਰਗਾ ਮਾਰ ਕੇ ਹਦਾ।
ਲਾਣਾ ਗਾ, ਚੱਲ ਚੱਲ ਚੱਲ। ਤਾਂ ਨਾ ਲਾ ਓਏ।
ਓਏ ਤੇਰੇ ਬਲੌਗ ਬਲੂਗ ਨਹੀਂ ਚੜਦੇ, ਇਹਦਾ ਬਣਾਇਆ ਨਹੀਂ ਚੜਦਾ।
ਓਏ ਚੱਲ ਚੱਲ।
ਜੇ ਵਧੀਆ ਹੁੰਦਾ।
ਇਹਨਾਂ ਦਾ ਪੱਟਾਂ ਦੀਆਂ ਲੱਗਦੀਆਂ ਨਹੀਂ ਹੈਗੀਆਂ, ਇਹ ਬਹਾਨਾ ਲਾ ਕੇ ਕੱਦ ਵਾਲੀਆਂ ਹੋ ਜਾਂਦੇ ਆ। ਇਹ ਕਹਿੰਦੇ ਕੱਦ ਵਾਲੀਆਂ ਲਾਉਣੀਆਂ ਸੀ, ਪੱਟਾਂ 'ਚ ਭਿਆਂ ਹੋ ਗਈ ਇਹਨਾਂ ਦੀ।
ਬੋਲ ਪਾ ਓਏ।
ਖਿੱਚ ਕੇ ਚੱਕੀ ਲੈ ਮਾੜਾ, ਖਿੱਚ ਕੇ।
ਆ ਕੀ ਆ ਚੱਕੀ ਲੈ ਛੱਟ ਮਾਰ।
ਹਲ ਬਿੰਦੀ, ਚੱਲ ਖਿੱਚ ਕੇ ਮਾੜਾ ਜਿਹਾ। ਜਮਾ ਸਹੀ ਹੈ, ਜਮਾ ਸਹੀ ਹੈ, ਓਕੇ। ਖਿੱਚਣਾ ਛਾਤੀ ਮਾੜੀ ਓਏ, ਮਾੜੀਆਂ ਅੱਡੀਆਂ ਖੋਲ ਗੋਲਡੀ। ਥੱਲੇ ਆ ਥੋੜਾ ਓਏ।
ਐ ਵਿੱਚ ਗੱਲ ਕਰ, ਫੌਜੀ ਬਣਾਂਗੇ।
ਤੂੰ ਥੱਲੇ ਘੱਟ ਜਾ ਓਏ, ਬਾਹਰ ਥੱਲੇ ਆਈ ਜਾਣਾ।
ਸਾਡੇ ਕਿੰਨਾ ਨਹੀਂ, ਉਹ ਤੁੱਕਰ ਬਣਾ ਕੇ ਲੈ ਗਿਆ ਦੀ।
ਉਹਨੇ ਬਣਾ।
ਸਾਡੇ ਕਿੰਨਾ ਹੀ, ਸਾਡੇ ਕਿੰਨਾ ਹੀ ਬਣਾ ਕੇ ਲੈ ਗਿਆ ਤੂੰ।
ਥੱਲੇ ਆ ਥੋੜਾ ਓਏ ਕਾਲੀਆ। ਤਾਂ ਉਹ ਮੰਨ ਜਮਾ ਗਲਤ ਲਾਈ ਨਾ, ਤਾਂ ਤਾਂ ਉੱਠ ਥੋੜਾ ਜਿਹਾ। ਹਾਂ, ਪੱਟੇ ਲਾ ਓਏ। ਜਮਾ ਸਹੀ ਹੈ ਗੋਲਡੀ, ਜਮਾ ਸਹੀ ਹੈ ਫੁੱਲ।
ਮੇਰਾ ਨਾਂ ਵੀ ਲੈ ਦੇ, ਅੱਠ ਸਹੀ ਆ।
ਚੱਲ ਸਹੀ ਤੇ ਸਹੀ ਹੈ, ਸਹੀ ਆ। ਜਮਾ ਖਾਤਮਾ ਕਿਆ ਹੋ ਗਿਆ ਜੀ।
ਆਪ ਵੀ ਦੱਸ ਕੇ ਮੈਂ ਵੀ ਸਕੂਟਰ ਚਲਾ ਲਿਆ।
ਥੱਲੇ ਘਟਿਆ ਵੀ ਨਹੀਂ, ਥੱਲੇ ਘਟਿਆ।
ਸਕੂਟਰ ਚਲਾ ਚਲਾ ਗੱਲੇ ਬਲੌਗ ਬਣਾਉਣ ਜੋਗੀ ਰਹਿ ਗਿਆ।
ਮੜਾ ਪਿੱਛੇ ਆਣਾ, ਮੰਨ ਵਾਲੇ ਪਿੱਛੇ ਆ ਮੜਾ ਆ, ਪਿੱਛੇ ਹੋ।
ਖਤਮ ਹੈ ਜਮਾ।
ਬਹਿ ਗਿਆ ਇੱਥੇ ਆ ਗਿਆ, ਬਹਿ ਗਿਆ।
ਬਹਿ ਗਈ ਜਮਾ।
ਜਮਾ ਸਹੀ ਹੈ ਗੋਲਡੀ, ਜਮਾ ਸਹੀ ਹੈ, ਫੁੱਲ ਜਮਾ।
ਇੱਧਰ ਵੀ ਬਣਾਈ ਹੋ ਚੋਬਰ ਵਾਲਿਆ, ਚੋਬਰ ਵਾਲਿਆ।
ਉਹਨੂੰ ਭਰਾ ਉੱਥੇ ਘਟਾਣ ਦੇ।
ਸਹੀ ਹੈ ਬਿੰਦੀ, ਸਹੀ ਆ।
ਇਹਨਾਂ ਨੇ ਨੂੰ
ਇੱਧਰ ਮੈਂ ਵੀ ਆ।
ਖਤਮ ਸਿੰਘ ਇੱਥੇ ਆ ਗਏ। ਚੱਲ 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 ਖੇਲ ਚੱਲ।
ਨਵੇਂ ਖਤਮ ਆ।
ਚੱਲ ਪਾ ਹੁਣ ਪੁੱਛ ਕੜਾਏਗਾ।
ਉਹ ਨਹੀਂ, ਸਾਰਿਆਂ ਦੀ ਬਣਾ ਲਿਆ ਚੰਗਾ।
ਚੱਲ ਮੰਗਾ ਚੱਲ।
ਐਵੇਂ ਪੱਚੀ ਪੱਚੀ ਲਾਓ, ਚਲੋ ਚਲੋ।
ਨਾ ਤੂੰ ਹੀ ਪਿੱਛੇ ਲੈ ਕੇ ਜਾ ਥੋੜੀ ਜੀ, ਥੱਲੇ ਘੱਟ ਜਾ।
ਤੂੰ ਯਾਰ ਟੈਨਸ਼ਨ ਨਾ ਲੈ ਯਾਰ, ਤੂੰ ਜਿੰਨੇ ਤੈਨੂੰ ਆਖਿਆ ਵੀ ਜਿੰਨੇ ਤੇ ਪੈਸਿਆਂ ਦੀ ਲੋੜ ਆ ਤੇ ਤੂੰ ਉੱਥੋਂ ਭੈਣ ਦੀ ਲਾਨਾ ਉਹ।
ਐ ਪੂਰਾ ਐ ਪੱਬਾਂ ਤੇ ਮਾਰਨੇ, ਪੱਬ ਮੂਹਰੋਂ ਪੂਰੇ ਕਾਲੀ ਚੱਕ ਚੱਕ ਕੇ। ਹਾਂ ਠੀਕ ਆ,
ਹੌਲੀ ਆ ਨਾਗਣ, ਹੌਲੀ ਆ, ਐਂ ਭੱਜੀ ਨਾ ਫਾਲਤੂ ਹੀ।
ਚਲੋ ਆ ਕਰਕੇ ਆਓ। ਚਲੋ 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 ਚਲੋ, ਸਿੱਧਾ ਰਹਿ, ਸਿੱਧਾ ਰਹਿ, ਅੱਡੀਆਂ ਜੀਆਂ ਤੇ ਨਾ ਜਾ, ਪੈਰਾਂ 'ਚ ਧਰਿਆ ਕਰ ਸਮਾਰ ਕੇ। ਆ ਕਿਵੇਂ ਕਰਨ ਲੱਗ ਰਿਹਾ ਵਿਚਾਲੋਂ ਮਾਂ ਵਾਂਗੂ।
ਯਾਰ।
ਉੱਥੀ ਬਾਹਾਂ ਤੋਂ ਸਰੀਰ ਖੋਲਿਆ ਕਰੋ, ਐ ਬਾਹਾਂ ਨੂੰ ਬਾਹਰ ਬਾਹਰ ਖੋਲਿਆ ਕਰੋ ਪੂਰੀਆਂ ਛਾਤੀ ਨੂੰ।
ਉਹ ਯਾਰ ਹੁੰਦਾ ਹੀ ਆ ਜਿਹੜਾ ਬੰਦਾ ਪੁਰਾਣਾ ਭੱਜਦਾ ਬੰਦੇ ਨੂੰ ਹੀ ਹੁੰਦਾ ਹੁਣ ਭੱਜੀ ਦਾ ਕਿੱਥੇ ਆ ਬਈ ਗੁਰਮਨ ਹੋਰੀ ਖੜੇ ਨੇ ਡੇਢ ਦਾ ਮੈਂ ਦੀ
ਚਲੋ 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 ਚਲੋ,
ਕੋਈ ਕਹਿੰਦਾ ਕਿ ਮੈਂ ਹੌਲੀ ਦਾ ਭੱਜ ਲਿਆ ਕਰਾਂਗਾ।
ਕੱਚ ਨਹੀਂ ਦੀ ਲੜਕਾ ਮਾਰੇ ਭਰਾਵਾ, ਖਿੱਚ ਗਿਆ ਮੈਂ
ਦੇਖ ਲੈਣੀ ਇਹਨੇ ਸਵੇਰੇ ਆ ਕੇ।
ਉਹ ਤਾਂ ਤਾਂ ਤੱਕ ਓਏ ਥੱਲੇ ਸੜਕ ਕਿ ਦੇਖੀ ਜਾਂਦਾ।
ਕੋਈ ਨਾ, ਕੱਲ ਨੂੰ ਆਏਗਾ।
ਚਲੋ ਚਲੋ ਚਲੋ, ਗੋਡੇ ਨੀਵੇਂ ਰੱਖਣੇ, ਬਾਹਰ ਨਹੀਂ ਕੱਢਣੇ ਅਨਮੋਲ।
ਲੜਕਾ ਮਾਰੀ ਚੱਲੇ ਉੱਤੇ ਬੈਠਾ ਕੱਢ ਮਾਰੇਗਾ ਮੇਰਾ ਭਰਾਵਾ। ਜਿੰਨੇ ਗੇੜੇ ਲਾਏ ਨਾ ਮੂਹਰੇ ਹੀ ਲਾਏ ਮਾਂ ਦਾ ਪੁੱਤ, ਇੱਕ ਗੇੜਾ ਵੱਧ ਹੀ।
ਉਹ ਕਰਾਉਣਾ ਹੁੰਦਾ ਰੋਜ਼, ਖਿੱਚਦੀ ਨਹੀਂ ਥੱਲੇ। ਤੁਹਾਨੂੰ ਆਖਿਆ ਸਰੀਰ ਨੂੰ ਖਿੱਚਿਆ ਕਰੋ ਰੋਜ਼। ਚਲੋ ਚਲੋ ਚਲੋ,
ਚੱਕੇ ਲੈ, ਹੌਲੀ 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 ਬਈ ਹੌਲੀ।
ਹੱਥ ਪਾਣਾ ਉਹ ਕਾਲੂ ਮੂਰੇ।
ਓਏ ਗੋਡੇ ਕਾਹਤੋਂ ਮੂਹਰ ਨੂੰ ਕਰੀ ਨਾ, ਐ ਕਰ, ਐ ਕੀ ਫਾਇਦਾ ਇਹਦਾ, ਐ ਪਿੱਛੇ ਨੂੰ ਲੈ ਕੇ ਚੱਲ।
ਉਹ ਫਿਰ ਹੱਥ ਨਹੀਂ ਲੱਗਦੇ।
ਹੱਥ ਲੱਗਣਗੇ ਪਿੱਛੇ।
ਐ ਜੋੜਿਆ, ਫੇਰ ਐ ਮਾਰਿਆ, ਐ ਲੱਤਾਂ ਪਿੱਛੋਂ ਖੁੱਲੀਆਂ ਐ
ਨਾ ਨਾ
ਐ
ਕਾ ਬਰਫ ਪਈ ਨਾ।
ਪਤਾ ਲੱਗ ਗਿਆ? ਚਲੋ ਨਾਲ ਦੀ ਨਾਲ, ਨਾਲ ਦੀ ਨਾਲ ਬੈਠਣਾ। ਹਾਂ, ਪੈਰ ਖੋਲ ਕੇ ਬਾਹਰੋਂ ਬਾਹਰ, ਪੈਰ ਖੋਲ ਕੇ ਪਿੱਛੋਂ, ਪਿੱਛੋਂ ਪੈਰ ਖੋਲਨੇ ਆ ਪੂਰੇ।
ਇਹ ਨਵੇਂ ਭਾਈ ਫਿਰ ਮੋਟਰ ਚਲਾਈ ਵੀ ਯਾਰ ਆ।
ਚਲੋ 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 ਚਲੋ, ਕਾਲੀ ਕਾਲੀ ਪੂਰਾ, ਕਾਲੀ ਕਾਲੀ ਕਾਲੀ। ਚਲੋ ਚਲੋ ਚਲੋ,
ਮਾੜਾ ਜਿਹਾ ਡੱਡੂ ਵੱਧ ਮਾਰ ਲਿਆ ਕਰੋ।
ਸੌਖੀ ਵਗ ਜਾਊਗੀ ਨਾ।
ਮੈਂ ਕਰੂੰ ਮੱਥੇ ਹੁਣ ਕੱਢ ਕੁੱਕੜੀ ਬਾਹ ਚੰਗਾ ਸੀ ਜਿਹੜਾ ਲਾਇਆ ਸੀ ਇਹਨਾਂ
ਇੰਨੇ ਚਿਰ ਚ ਇੱਥੇ ਹੀ ਗਏ ਹੋ ਹਜੇ।
ਲਓ ਜੀ।
ਨੇ ਸੱਤ ਪਾਲੀ ਦੇ
ਹੈ ਨਹੀਂ ਇੰਨਾ ਦਾ।
ਪੀ ਲਿਆ।
ਕੁੱਲੜ ਵਾਲੇ ਸੱਤ ਪਾਲੀ ਦਾ ਚੀੜਾ ਜੱਸੀ ਨੇ ਨਾਂਗ ਪਈ ਨੇ।
ਆ ਮੋਟਰ ਦੀ ਸੀਟ ਤੇ ਧਰ ਦੇ, ਮੋਢਾ ਮਾਰ।
ਥੱਲੇ ਉਂਗਲ ਰੱਖ ਥੱਲੇ।
ਚੱਕਰ ਆਈ ਜਾਂਦੇ ਨੇ।
ਕੌਣ ਅੰਦਰ ਲੈ ਕਿਹੜਾ? ਚਲੋ ਬਾਹਰ ਥੱਲੇ ਧਰ ਉਂਗਲ, ਉਂਗਲ ਉਂਗਲ ਥੱਲੇ, ਉਂਗਲ ਥੱਲੇ ਧਰ। ਕਿੰਨੇ ਲਾਉਣੇ ਵੀ? ਪੱਚੀ। ਥੱਲੇ ਜਾ ਕਰ ਤੇਰਾ ਬਚਾਓ।
Slow motion.
ਲੈ ਮਿੱਤਰੋ, ਅੱਜ ਦੀ ਤਿਆਰੀ ਆਪਣੀ ਕਿਵੇਂ ਲੱਗੀ ਤੇ ਕਮੈਂਟ ਕਰਕੇ ਜਰੂਰ ਦੱਸਿਓ, ਤੇ ਮਿਲਦੇ ਹਾਂ ਤੁਹਾਨੂੰ ਅਗਲੇ ਬਲੌਗ 'ਚ। ਤੇ ਜਿਨ੍ਹਾਂ ਨੇ ਆਪਣੇ ਚੈਨਲ ਨੂੰ ਹਜੇ ਤੱਕ Subscribe ਨਹੀਂ ਕੀਤਾ, ਉਹ ਕਰ ਲਿਓ Subscribe ਤੇ ਬੈਲ ਦੇ ਆਈਕਨ ਬਟਨ ਨੂੰ ਦਬਾਉਣਾ ਨਾ ਭੁੱਲਿਓ, ਤਾਂ ਜੋ ਆਪਣੀ ਹਰ ਇੱਕ ਨਵੀਂ ਵੀਡੀਓ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਧੰਨਵਾਦ।